ਝੋਨੇ ਦੀ ਪਨੀਰੀ ਤਿਆਰ ਕਰਨ ਤੋਂ ਬਾਅਦ ਸਮੱਸਿਆ ਆਉਂਦੀ ਹੈਗੀ ਆ ਕਿਸਾਨ ਭਰਾਵਾਂ ਨੂੰ neematode ਦੀ ਜਾਂ ਜ਼ਿਆਦਾ ਪੀਲਾਪਨ ਪੈਣ ਦੀ, ਹੈ ਨਾ। ਇਹਦੇ ਲਈ ਜੇ ਤੁਸੀਂ ਪਨੀਰੀ ਬੀਜ ਲਈ ਹੈਗੀ ਆ ਤਾਂ ਉਹਦੇ ਲਈ ਵੀ ਨੁਕਤਾ ਜ਼ਰੂਰੀ ਨੋਟ ਕਰ ਲਿਓ, ਜੇ ਬੀਜਣ ਵਾਲੇ ਹੈਗੇ ਆ ਤਾਂ ਉਹਦੇ ਲਈ ਵੀ ਨੁਕਤਾ ਜਿਹੜਾ ਜ਼ਰੂਰੀ ਨੋਟ ਕਰ ਲਿਓ। ਇੱਕ ਕੈਮੀਕਲ ਤਰੀਕੇ ਦੇ ਨਾਲ ਤੁਸੀਂ ਇਹਦਾ ਜਿਹੜਾ ਹੱਲ ਕਰ ਸਕਦੇ ਹੈਗੇ ਹੋ, ਇੱਕ ਬਾਇਓ ਤਰੀਕੇ ਦੇ ਨਾਲ ਤੁਸੀਂ ਇਹਦਾ ਹੱਲ ਕਰ ਸਕਦੇ ਹੈਗੇ ਹੋ। ਅਤੇ ਜੇ ਤੁਸੀਂ ਪਨੀਰੀ ਬੀਜੀ ਨਹੀਂ, 5-6 ਦਿਨ ਹਲੇ ਹਫ਼ਤੇ ਤੱਕ ਪਨੀਰੀ ਬੀਜਣੀ ਹੈਗੀ ਆ, ਜ਼ਮੀਨ ਨੂੰ ਪਹਿਲਾਂ ਖੁੱਲ੍ਹਾ ਛੱਡ ਲਓ, ਉਹਦੇ ਵਿੱਚ ਹਵਾ ਨਮੀ ਮਾਤਰਾ ਜਿਹੜੀ ਹਵਾ ਨਵੀਂ ਹਵਾ ਮੰਨ ਕੇ ਚਲੋ ਉਹਦੇ ਵਿੱਚ ਐਂਟਰ ਕਰ ਜੇ, ਕਹਿਣ ਦਾ ਭਾਵ ਵੀ ਜ਼ਮੀਨ ਦੇ ਵਿੱਚ ਤਾਕਤ ਬਣ ਜਾਂਦੀ ਹੈ। ਜਦੋਂ ਜ਼ਮੀਨ ਨੂੰ ਆਪਾਂ ਖੁੱਲ੍ਹਾ ਛੱਡਦੇ ਹਾਂ, ਜਦੋਂ ਉਹਦੇ ਵਿੱਚ ਹਵਾ ਵਹਿੰਦੀ ਹੈ ਨਾ, ਉੱਥੇ neematode ਬਹੁਤ ਘੱਟ ਜਾਂਦਾ ਹੈਗਾ। ਅਤੇ ਦੂਸਰੀ ਗੱਲ, ਜਿੱਥੇ ਜ਼ਮੀਨਾਂ ਦੇ ਵਿੱਚ ਪੀਲਾਪਨ ਆਉਂਦਾ ਹੈਗਾ ਲੋਹੇ ਦੀ ਘਾਟ ਕਰਕੇ ਜਾਂ neematode ਦੀ ਘਾਟ ਕਰਕੇ, ਅਤੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਲੋਹੇ ਦੀ ਜ਼ਿਆਦਾ ਕਮੀ ਹੈਗੀ ਆ, ਜਿੱਥੇ ਪਾਣੀ ਘੱਟ ਖੜ੍ਹਦਾ ਹੈਗਾ, ਉੱਥੇ ਲੋਹੇ ਦੀ ਕਮੀ ਆਉਂਦੀ ਹੀ ਹੈਗੀ ਆ। ਉੱਥੇ ਤੁਸੀਂ ਪਨੀਰੀ ਬੀਜਣੀ ਹੈਗੀ ਆ, ਕੱਦੂ ਦੀ ਤਰ੍ਹਾਂ ਕਰਕੇ ਪਾਣੀ ਖੜ੍ਹਾ ਕੇ 1-2 ਦਿਨ ਪਹਿਲਾਂ ਉਹਦੇ ਵਿੱਚ ਤੁਸੀਂ ਉਸ ਤੋਂ ਬਾਅਦ ਜਿਹੜਾ ਛਿੱਟਾ ਦੇ ਸਕਦੇ ਹੋ। ਅਤੇ ਹੁਣ neematode ਦੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ, ਉਹਦੇ ਲਈ ਤੁਸੀਂ ਕਰਨਾ ਕੀ ਹੈ, ਪਨੀਰੀ ਬੀਜਣ ਤੋਂ 1-2 ਦਿਨ ਪਹਿਲਾਂ ਜ਼ਮੀਨ ਨੂੰ ਖੁੱਲ੍ਹਾ ਵੀ ਛੱਡ ਦਿਓ। ਦੂਸਰੀ ਨੰਬਰ 'ਤੇ ਉਹਦੇ ਵਿੱਚ ਤੁਸੀਂ ਜਿਹੜਾ ਨਮੈਟੋ ਫਰੀ ਆਉਂਦਾ ਹੈਗਾ, ਕਨਾਲ ਦਾ ਕਿੱਲੋ ਨਮੈਟੋ ਫਰੀ, ਨਾਲ ਉਹਦੇ ਤੁਸੀਂ ਜਿਹੜਾ ਤੁਸੀਂ ਸੁਡੋਮੋਨਾਸ ਦਾ ਛਿੱਟਾ ਜਾਂ ਫਸਰਕਸ ਆਉਂਦਾ ਹੈਗਾ, ਉਹਦਾ ਤੁਸੀਂ IPL company ਦਾ, ਉਹਦਾ ਤੁਸੀਂ ਕਿੱਲੋ ਕਿੱਲੋ ਦਾ ਕਨਾਲ ਦੇ ਵਿੱਚ ਜਿਹੜਾ ਤੁਸੀਂ ਛਿੱਟਾ ਮਾਰ ਸਕਦੇ ਹੈਗੇ ਹੋ। ਜੇ ਤੁਸੀਂ ਇਕੱਲਾ ਨਮੈਟੋ ਫਰੀ ਕਨਾਲ ਦਾ ਕਿੱਲੋ ਪਾ ਲਓਗੇ ਤਾਂ ਤੁਹਾਡੇ neematode ਦੀ ਸ਼ਿਕਾਇਤ ਬਹੁਤ ਘੱਟ ਜਾਣੀ ਹੈਗੀ ਆ, ਆਉਣੀ ਵੀ ਨਹੀਂ ਹੈਗੀ ਜੇ ਤੁਸੀਂ ਨੇ ਵਰਤ ਲਿਆ ਹੈਗਾ। ਜੇ ਤੁਹਾਡੇ ਪਨੀਰੀ ਬੀਜਣ ਤੋਂ ਬਾਅਦ neematode ਦੀ ਸ਼ਿਕਾਇਤ ਆਉਂਦੀ ਹੈਗੀ ਆ, ਉਦੋਂ ਵੀ ਤੁਸੀਂ ਕਿੱਲੋ ਕਨਾਲ ਦੀ ਨਮੈਂਟੋ ਫਰੀ ਵਰਤ ਲਓ, ਵਧੀਆ ਰਿਜ਼ਲਟ ਆਉਣਗੇ। ਜੇ ਤੁਸੀਂ ਉਹਨੂੰ ਉਹ ਨਹੀਂ ਮਿਲਦੀ ਤਾਂ ਤੁਸੀਂ ਕੈਮੀਕਲ ਤਰੀਕੇ ਦੇ ਨਾਲ ਕਨਾਲ ਦੀ ਕਿੱਲੋ 1.5 ਕਿੱਲੋ ਤੁਸੀਂ ਫੇਰਾਡਾਨ ਵਰਤ ਸਕਦੇ ਹੋ, ਜਿਹਨੂੰ ਆਪਾਂ ਫਿਊਰੀ ਦਾ ਨਾਮ ਦਿੱਤਾ ਹੋਇਆ ਹੈਗਾ, ਕਿਉਂਕਿ ਉਹਦੇ ਨਾਲ neematode ਦੀ ਕਾਫੀ ਹੱਦ ਤੱਕ ਸਮੱਸਿਆ ਘੱਟ ਜਾਂਦੀ ਹੈ। ਕਿਉਂਕਿ ਇੱਕ ਤੁਸੀਂ ਬਾਇਓ ਤਰੀਕੇ ਦੇ ਨਾਲ ਵਰਤ ਸਕਦੇ ਹੋ, ਇੱਕ ਤੁਸੀਂ ਕੈਮੀਕਲ ਤਰੀਕੇ ਦੇ ਨਾਲ ਜਿਹੜਾ ਪਨੀਰੀ ਦੇ ਵਿੱਚ neematode ਨੂੰ ਠੀਕ ਕਰ ਸਕਦੇ ਹੋ। ਕਿਉਂਕਿ ਜ਼ਮੀਨਾਂ ਦੇ ਵਿੱਚ ਕਾਫੀ ਹੱਦ ਤੱਕ neematode ਦੀ ਸ਼ਿਕਾਇਤ ਆਉਂਦੀ ਆ, ਕਿਉਂਕਿ neematode ਦੀ ਸ਼ਿਕਾਇਤ ਬਾਈ ਉੱਥੇ ਆਉਂਦੀ ਹੈ ਜਿੱਥੇ ਜ਼ਮੀਨਾਂ 'ਚ ਆਪਾਂ ਪਾਣੀ ਜ਼ਿਆਦਾ ਭਰ ਕੇ ਰੱਖਦੇ ਹਾਂ, ਜ਼ਮੀਨਾਂ ਨੂੰ ਆਪਾਂ ਖੁੱਲ੍ਹਾ ਘੱਟ ਛੱਡਦੇ ਹਾਂ। ਕਿਉਂਕਿ ਜ਼ਮੀਨਾਂ ਨੂੰ ਜਦੋਂ ਆਪਾਂ ਵਾਹ ਕੇ ਨਹੀਂ ਛੱਡਦੇ ਹੈਗੇ, ਜਦੋਂ ਆਪਾਂ ਜ਼ਮੀਨਾਂ ਨੂੰ ਖੁੱਲ੍ਹਾ ਵਾਹ ਕੇ ਛੱਡ ਦਿੰਦੇ ਹਾਂ ਬਾਈ, ਉੱਥੇ ਜ਼ਮੀਨ ਦੇ ਵਿੱਚ ਤਾਕਤ ਵੀ ਬਣ ਜਾਂਦੀ ਹੈ। ਦੂਸਰੇ ਨੰਬਰ 'ਤੇ ਉੱਲੀ ਦਾ ਹਮਲਾ ਘੱਟ ਜਾਂਦਾ ਹੈ, neematode ਦੀ ਸ਼ਿਕਾਇਤ ਬਹੁਤ ਘੱਟ ਆ ਜਾਂਦੀ ਹੈ, ਜ਼ਮੀਨ ਦੇ ਵਿੱਚ ਤਾਕਤ ਬਣ ਜਾਂਦੀ ਹੈ। ਜਿਹੜੇ ਜ਼ਮੀਨ ਦੇ ਵਿੱਚ ਤੱਤ ਪਏ ਹੁੰਦੇ ਹੈਗੇ ਆ, ਜ਼ਮੀਨ ਖੁੱਲ੍ਹੀ ਵਾਹੁਣ ਦੇ ਨਾਲ ਉੱਥੇ ਜਿਹੜੇ ਤੱਤ ਹੁੰਦੇ ਆ ਉਹ ਅਪਟੇਕ ਹੋ ਜਾਂਦੇ ਆ, ਕਹਿਣ ਦਾ ਮਤਲਬ ਵੀ ਉਹ ਕੰਮ ਕਰਨਾ ਜ਼ਿਆਦਾ ਸਟਾਰਟ ਕਰ ਦਿੰਦੇ ਆ। ਕਿਉਂਕਿ ਜਦੋਂ ਆਪਾਂ ਬਈ ਜ਼ਮੀਨਾਂ ਨੂੰ ਖੁੱਲ੍ਹਾ ਵਾਹ ਕੇ ਨਹੀਂ ਛੱਡਦੇ, ਠੀਕ ਹੈ, ਪਾਣੀ 'ਤੇ ਪਾਣੀ ਲਾਈ ਜਾਂਦੇ, ਫਿਰ ਬਿਮਾਰੀਆਂ ਦਾ ਘਰ ਜ਼ਮੀਨਾਂ ਆਪਦੇ ਆਪ ਹੀ ਬਣਦੀਆਂ ਜਾ ਰਹੀਆਂ ਨੇ। ਜਿੱਥੇ ਤੁਸੀਂ ਪਨੀਰੀ ਬੀਜ ਰਹੇ ਹੈਗੇ ਹੋ, ਇਹ ਕੰਮ ਜ਼ਰੂਰ ਕਰਿਓ, ਕਿਉਂਕਿ ਪਹਿਲਾਂ ਪਨੀਰੀ ਦੇ ਵਿੱਚ ਮਰਲੇ ਦੀ, ਕਨਾਲ ਦੀ ਖਾਦ ਦੇ ਪ੍ਰਤੀ ਵੀਡੀਓ ਆਪਾਂ ਨੇ ਪਾਈ ਹੋਈ ਹੈਗੀ, ਉਹ ਤੁਸੀਂ ਪਹਿਲਾਂ ਵਾਲੀ ਵੀਡੀਓ ਦੇਖ ਕੇ ਹੈਲਪ ਜਿਹੜੀ ਲੈ ਸਕਦੇ ਹੋ। ਅਤੇ ਜ਼ਮੀਨ ਦੀ ਮਿਣਤੀ ਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਕਿਸਾਨ ਭਰਾਵਾਂ ਦੇ ਨਾਲ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ।